ਉਹ ਆਪਣੇ ਲੈਕਚਰ 'ਚ ਰਾਜਾ ਵੜਿੰਗ ਕਹਿੰਦਾ ਕਿ ਸਾਰ ਬੂਟਾ ਸਿੰਘ, ਸਰਦਾਰ ਵੀ ਨਹੀਂ ਕਹਿੰਦਾ, ਕਿ ਬੂਟਾ ਸਿੰਘ ਇੱਕ ਮਜਬੀ ਸਿੱਖ ਕਾਲੇ ਰੰਗ ਦਾ ਬੰਦਾ ਸੀਗਾ ਔਰ ਪੱਠੇ ਪਾਉਂਦੇ ਪਾਉਂਦੇ ਨੂੰ ਚੁੱਕ ਕੇ ਕਾਂਗਰਸ ਨੇ ਉਹਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾ ਦਿੱਤਾ। ਇਹ ਸ਼ਬਦ ਉਹਨੇ ਸਾਰ ਬੂਟਾ ਸਿੰਘ ਬਾਰੇ ਬੋਲੇ ਆ। ਪੁਰਾਣੀ ਕਾਂਗਰਸ ਨੇ ਸਾਰ ਬੂਟਾ ਸਿੰਘ ਵਰਗੇ ਲੋਕ ਜਿਹੜੇ ਖੜੇ ਕੀਤੇ ਤੇ ਦੇਸ਼ 'ਚ ਸੱਤਰ ਸਾਲ ਰਾਜ ਕੀਤਾ, ਤੇ ਹੁਣ ਜਿਹੜੀ ਕਾਂਗਰਸ ਆ ਉਹਨੇ ਤੇਰੇ ਵਰਗੇ ਚਾਪਲੂਸ ਖੜੇ ਕੀਤੇ ਤੇ ਦੇਸ਼ ਭਰ ਦੇ ਵਿੱਚ ਅੱਜ ਕਾਂਗਰਸ ਦਾ ਬੇੜਾ ਗਰਕ ਹੋ ਗਿਆ ਵਾ। ਸਦੀਆਂ ਤੋਂ ਤੁਹਾਡੇ ਵਰਗੇ ਘਟੀਆ ਮਾਨਸਿਕਤਾ ਵਾਲੇ ਲੋਕ ਜਿਹੜੇ ਆ ਉਹ ਦਲਿਤਾਂ ਨੂੰ, ਗਰੀਬਾਂ ਨੂੰ ਲਤਾੜਨ ਦੀ ਪੂਰੀ ਜਿਹੜੀ ਉਹ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਇਹ ਇਹ ਕਦੀ ਆਪਣੀਆਂ ਮਤਲਬ ਕੋਸ਼ਿਸ਼ਾਂ ਦੇ ਵਿੱਚ ਕਾਮਯਾਬ ਨਹੀਂ ਹੁੰਦੇ। ਗਰੀਬ ਬੰਦਾ ਹਮੇਸ਼ਾ ਹੀ ਜਿਹੜਾ ਵਾ ਉਹ ਵਿਦਰੋਹ ਕਰਦਾ ਵਾ, ਗਰੀਬ ਬੰਦਾ ਜਿਹੜਾ ਹਮੇਸ਼ਾ ਹੀ ਉਹ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਂਦਾ ਵਾ। ਆਪਾਂ ਤੇ ਕਹਿ ਦਿੱਤਾ ਸਾਰ ਬੂਟਾ ਸਿੰਘ ਪੱਠੇ ਪਾਉਂਦੇ ਪਾਉਂਦੇ ਨੂੰ ਕਾਲੇ ਰੰਗ ਦੇ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾ ਦਿੱਤਾ। ਮੈਂ ਤੈਨੂੰ ਵੀ ਪੁੱਛਣਾ ਚਾਹੁੰਦਾ ਰਾਜਾ ਵੜਿੰਗ ਵੀ ਘੱਟ ਤੂੰ ਦੱਸ ਵੀ ਤੇਰੇ ਨਾਲ ਕਾਂਗਰਸ ਨੇ ਤੈਨੂੰ ਕੋਈ ਘੱਟ ਦਿੱਤਾ ਵਾ? ਕਾਂਗਰਸ ਪ੍ਰਧਾਨ ਬਣਨ ਤੋਂ ਪਹਿਲਾਂ ਔਰ ਐਮਐਲਏ ਬਣਨ ਤੋਂ ਪਹਿਲਾਂ, ਕਾਂਗਰਸ ਦੀ ਇਲੈਕਸ਼ਨ ਲੜਨ ਤੋਂ ਪਹਿਲਾਂ ਤੇਰੇ ਕੋਲ ਕੀ ਸੀਗਾ? ਤੇਰੇ ਕੋਲ ਕਿੰਨੇ ਕੁ ਸਾਬੇ ਸੀਗੇ? ਤੇਰੇ ਕੋਲ ਕਿੰਨੀਆਂ ਕੁ ਦੋ ਦੋ ਕਰੋੜ ਦੀਆਂ ਗੱਡੀਆਂ ਸੀ? ਅੱਜ ਤੂੰ ਇੰਟਰਵਿਊ ਦੇ ਵਿੱਚ ਟਾਰਾ ਮਾਰਦਾ ਰਹਿਣਾ ਵਾ, ਉਸ ਤੋਂ ਪਹਿਲਾਂ ਦਾ ਵੀ ਆਪਣਾ ਇਤਿਹਾਸ ਦੱਸ ਦਿਓ। ਇਹ ਸਾਰਾ ਕੁਝ ਕਾਂਗਰਸ ਦੀ ਦੇਣ ਆ ਔਰ ਕਾਂਗਰਸ ਨੇ ਤੈਨੂੰ ਤੈਨੂੰ ਕਿੱਥੋਂ ਚੁੱਕ ਕੇ ਕਿੱਥੋਂ ਤੱਕ ਪਹੁੰਚਾਇਆ। ਆਪਾਂ ਕਿਸੇ ਨੂੰ ਗੱਲ ਕਰਨ ਤੋਂ ਪਹਿਲਾਂ ਇਹ ਕਿਉਂ ਭੁੱਲ ਜਾਂਦੇ ਆ? ਸਾਰ ਬੂਟਾ ਸਿੰਘ ਦੇ ਹਾਲਾਤ ਤੇ ਫਿਰ ਚੰਗੇ ਸੀਗੇ ਬਚਪਨ 'ਚ। ਮੈਂ ਤੈਨੂੰ ਕਹਿੰਦਾ ਜੇ ਹਿੰਮਤ ਆ ਤੇ ਕਾਂਗਰਸ ਦੇ ਪ੍ਰਧਾਨ ਨੇ ਜਿਹੜੇ ਸ਼੍ਰੀ ਮੱਲਿਕਾਰਜੁਨ ਖੜਗੇ, ਉਹਨਾਂ ਬਾਰੇ ਬੋਲ ਕੇ ਵਿਖਾ। ਉਹਨਾਂ ਦੇ ਹਾਲਾਤ ਤੇ ਸਾਰ ਬੂਟਾ ਸਿੰਘ ਤੋਂ ਵੀ ਮਾੜੇ ਸੀਗੇ। ਉੱਨੀ ਸੌ ਅੜਤਾਲੀ ਦੇ ਵਿੱਚ ਮੱਲਿਕਾਰਜੁਨ ਖੜਗੇ ਜਿਹੜੇ ਆ, ਉਹਨਾਂ ਦੀ ਮਾਂ ਤੇ ਭੈਣ ਨੂੰ ਦੰਗਿਆਂ ਦੇ ਵਿੱਚ ਜਿਉਂਦੇ ਸਾੜ ਦਿੱਤਾ ਗਿਆ ਸੀਗਾ ਔਰ ਖੜਗੇ ਸਾਹਿਬ ਤੇ ਉਹਨਾਂ ਦੇ ਪਿਤਾ ਨੇ ਜੰਗਲ ਦੇ ਵਿੱਚ ਲੁੱਕ ਕੇ ਆਪਣੀ ਜਾਨ ਬਚਾਈ ਸੀ ਤੇ ਉੱਥੇ ਮਿਹਨਤ ਮਜ਼ਦੂਰੀ ਕੀਤੀ ਸੀ ਤੇ ਅੱਜ ਉਹ ਇੱਥੋਂ ਤੱਕ ਪਹੁੰਚੇ ਆ। ਉਹਨਾਂ ਬਾਰੇ ਭੱਦੀ ਟਿੱਪਣੀ ਕਰਕੇ ਵਿਖਾ, ਫਿਰ ਮੈਂ ਤੈਨੂੰ ਮੰਨੂਗਾ। ਸਾਰ ਬੂਟਾ ਸਿੰਘ ਤੇ ਚਲੇ ਗਏ, ਉਹਨਾਂ ਦਾ ਤੇ ਮੇਰਾ ਖਿਆਲ ਪਰਿਵਾਰ ਦੇ ਵਿੱਚੋਂ ਵੀ ਕੋਈ ਸਿਆਸਤ ਦੇ ਵਿੱਚ ਨਹੀਂ ਹੈਗਾ ਵਾ ਔਰ ਮੈਂ ਤੈਨੂੰ ਉਹਨਾਂ ਦੇ ਬਾਰੇ ਆਪਾਂ ਬੋਲ ਹੀ ਨਹੀਂ ਸਕਦੇ। ਆਪਾਂ ਸਿਵਾਏ ਚਾਪਲੂਸੀ ਤੋਂ ਕਾਂਗਰਸੀ ਨੇ ਇਕੱਠੇ ਹੀ ਇਹੋ ਜਿਹੇ ਲੋਕ ਕੀਤੇ ਨੇ। ਔਰ ਤੇਰੀ ਹਰ ਗੱਲ ਦੇ ਵਿੱਚ, ਮੈਂ ਨਹੀਂ ਕਹਿੰਦਾ ਸਾਰੀ ਦੁਨੀਆ ਕਹਿੰਦੀ ਆ ਵੀ ਐਕਟਿੰਗ, ਨਕਲੀਪਨ ਜਿਹੜਾ ਉਹ ਝਲਕਦਾ ਰਹਿੰਦਾ ਵਾ। ਜਿਹੜੇ ਓਪਨਲੀ ਸਟੇਜ ਤੋਂ ਸਾਡੇ ਲੋਕਾਂ ਬਾਰੇ ਇਹ ਗੱਲਾਂ ਬੋਲਦੇ ਨੇ, ਉਹ ਬੰਦ ਕਮਰਿਆਂ 'ਚ ਸਾਨੂੰ ਕਿੰਨਾ ਕੁ ਗਾਲ ਮੰਦਾ ਕਰਦੇ ਹੋਣਗੇ, ਕਿੰਨੀਆਂ ਕੁ ਟਿੱਚਰਾਂ ਕਰਦੇ ਹੋਣਗੇ ਸਾਡੀਆਂ ਧੀਆਂ ਭੈਣਾਂ ਨੂੰ ਜਾਂ ਸਾਨੂੰ। ਇਹ ਸੋਚ ਹੈ ਤੇਰੀ ਯਾਰ, ਮਤਲਬ ਤੁਸੀਂ ਲੋਕ ਕਾਂਗਰਸ ਦੇ ਲੀਡਰ ਬਣੇ ਫਿਰਦੇ ਹੋ। ਕਾਂਗਰਸ ਲੀਡਰਸ਼ਿਪ ਨੂੰ ਤੈਨੂੰ ਬਿਨਾਂ ਦੇਰੀ ਤੋਂ ਜਿਹੜਾ ਉਹ ਪਾਰਟੀ ਚੋਂ ਕੱਢ ਦੇਣਾ ਚਾਹੀਦਾ। ਤੇਰੇ ਵਰਗੇ ਹੰਕਾਰੀ ਬੰਦੇ ਨੂੰ, ਊਲ ਜਲੂਲ ਬੋਲਣ ਵਾਲੇ ਨੂੰ। ਤੇਰਾ ਇੱਕ ਬਿਆਨ ਥੋੜੀ ਆਇਆ ਯਾਰ ਇਹਦੇ ਉੱਤੇ। ਆਪਾਂ ਕਾਂਗਰਸ ਦੀ ਹਾਲਤ ਹੀ ਪੰਜਾਬ 'ਚ ਇਹੋ ਜਿਹੀ ਕਰ ਦਿੱਤੀ ਆ, ਮੇਰਾ ਖਿਆਲ ਆ ਵੀ ਤਰਨ ਤਾਰਨ ਦੇ ਵਿੱਚ ਵੀ ਤੁਸੀਂ ਦੂਜੇ ਨੰਬਰ ਦੇ ਉੱਤੇ ਨਹੀਂ ਆਉਂਦੇ। ਕਿ ਗੰਗਾ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਟੁੱਬੀਆਂ ਲਾਈਏ, ਮੱਕੇ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਹੱਜ ਕਰਾਈਏ, ਬੋਧ ਗਿਆਂ ਗੱਲ ਮੁੱਕਦੀ ਨਹੀਂ ਚਾਹੇ ਸੌ ਸੌ ਪੰਧ ਪੜਾਈਏ, ਬੁੱਲੇ ਸ਼ਾਹ ਗੱਲ ਤਾਂ ਮੁੱਕਦੀ ਜੇ ਮੈਂ ਨੂੰ ਵਿੱਚੋਂ ਮੁਕਾਈਏ।
ਦੋਸਤੋ, ਤਿੰਨ ਚਾਰ ਦਿਨ ਤੋਂ ਪੰਜਾਬ ਦੇ ਵਿੱਚ ਇੱਕ ਮੁੱਦਾ ਜਿਹੜਾ ਉਹ ਬਹੁਤ ਗਰਮਾਇਆ ਹੋਇਆ ਵਾ, ਜਿਹਦੇ ਵਿੱਚ ਕਾਂਗਰਸ ਦੇ ਪ੍ਰਧਾਨ ਜਿਹੜੇ ਰਾਜਾ ਵੜਿੰਗ ਨੇ, ਉਹਨਾਂ ਇੱਕ ਲੈਕਚਰ ਦੇ ਦੌਰਾਨ, ਆਪਣੇ ਭਾਸ਼ਣ ਦੇ ਦੌਰਾਨ ਸਰ ਬੂਟਾ ਸਿੰਘ ਜਿਹੜੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਨੇ, ਉਹਨਾਂ ਬਾਰੇ ਜਿਹੜੇ ਸ਼ਬਦ ਬੋਲੇ ਆ, ਉਹਦੇ ਨਾਲ ਕੇਵਲ ਦਲਿਤ ਭਾਈਚਾਰੇ ਦਾ ਨਹੀਂ, ਜਿਹੜਾ ਵੀ ਇਨਸਾਨ ਇਨਸਾਨੀਅਤ ਨੂੰ ਪਿਆਰ ਕਰਦਾ ਉਸ ਹਰ ਬੰਦੇ ਦਾ ਉਹ ਦਿਲ ਦੁਖਿਆ। ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ, ਵੈਸੇ ਤੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਵੀ ਉਹਨੇ ਕੀ ਬੋਲਿਆ। ਉਹ ਆਪਣੇ ਲੈਕਚਰ 'ਚ ਰਾਜਾ ਵੜਿੰਗ ਕਹਿੰਦਾ ਕਿ ਸਾਰ ਬੂਟਾ ਸਿੰਘ, ਸਰਦਾਰ ਵੀ ਨਹੀਂ ਕਹਿੰਦਾ ਕਿ ਬੂਟਾ ਸਿੰਘ ਇੱਕ ਮਜਬੀ ਸਿੱਖ ਕਾਲੇ ਰੰਗ ਦਾ ਬੰਦਾ ਸੀਗਾ ਔਰ ਪੱਠੇ ਪਾਉਂਦੇ ਪਾਉਂਦੇ ਨੂੰ ਚੁੱਕ ਕੇ ਕਾਂਗਰਸ ਨੇ ਉਹਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾ ਦਿੱਤਾ। ਇਹ ਸ਼ਬਦ ਉਹਨੇ ਸਾਰ ਬੂਟਾ ਸਿੰਘ ਬਾਰੇ ਬੋਲੇ ਆ। ਔਰ ਮੈਂ ਰਾਜਾ ਵੜਿੰਗ ਨੂੰ ਇੱਕ ਗੱਲ, ਮਤਲਬ ਉਹਨੂੰ ਪੜ੍ਹ ਲੈਣਾ ਚਾਹੀਦਾ ਯਾਰ। ਮੈਂ ਤੇ ਆ ਦੋ ਤਿੰਨ ਦਿਨ ਲਾਏ ਵੀ ਪਹਿਲਾਂ ਸਾਰ ਬੂਟਾ ਸਿੰਘ ਬਾਰੇ ਜਿੰਨੀ ਜਿਹੜੇ ਸਵਰਗਵਾਸੀ ਨੇ ਉਹਨਾਂ ਬਾਰੇ ਜਾਣਕਾਰੀ ਇਕੱਠੀ ਕਰ ਲਈ ਜਾਵੇ, ਫੇਰ ਹੀ ਕੁਝ ਬੋਲਣਾ ਚਾਹੀਦਾ ਵਾ, ਉਹਦਾ ਇਤਿਹਾਸ ਵੇਖ ਲਿਆ ਜਾਵੇ ਉਹਨਾਂ ਦਾ, ਤੇ ਫੇਰ ਹੀ ਕੋਈ ਗੱਲ ਜਿਹੜੀ ਅਗਲੀ ਕਰਨੀ ਚਾਹੀਦੀ ਆ। ਔਰ ਉਹਦੇ ਵਿੱਚ ਮੈਂ ਜਿੰਨੀ ਕੁ ਜਾਣਕਾਰੀ ਰੱਖਦਾ ਕਿ ਸਾਰ ਬੂਟਾ ਸਿੰਘ ਜਿਨ੍ਹਾਂ ਦਾ ਜਨਮ ਉੱਨੀ ਸੌ ਚੌਂਤੀ ਦੇ ਵਿੱਚ ਹੋਇਆ, ਉਹ ਅਠਾਈ ਸਾਲ ਦੇ ਸੀਗੇ। ਉੱਨੀ ਸੌ ਬਾਹਠ ਦੇ ਵਿੱਚ ਉਹ ਮੋਗੇ ਦੇ ਵਿੱਚੋਂ ਐਮਪੀ ਬਣ ਜਾਂਦੇ ਨੇ, ਮੈਂਬਰ ਪਾਰਲੀਮੈਂਟ ਦੀ ਜਿਹੜੀ ਉਹ ਇਲੈਕਸ਼ਨ ਜਿੱਤਦੇ ਨੇ। ਉੱਨੀ ਸੌ ਸੱਠ ਚ ਉਸ ਤੋਂ ਪਹਿਲਾਂ ਉਹ ਅਕਾਲੀ ਦਲ ਦੀ ਮੈਂਬਰਸ਼ਿਪ ਜਿਹੜੀ ਜੁਆਇਨ ਕਰਦੇ ਨੇ, ਜਦੋਂ ਅਕਾਲੀ ਦਲ ਤੇ ਕਾਂਗਰਸ ਇਕੱਠੀ ਸੀ। ਮੇਰਾ ਖਿਆਲ ਸਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਵੀ ਉਸ ਮਤਲਬ ਨਿਸ਼ਾਨ ਦੇ ਉੱਤੇ ਉਦੋਂ ਜਦੋਂ ਗੱਠਜੋੜ ਸੀਗਾ, ਉਦੋਂ ਇਲੈਕਸ਼ਨ ਜਿਹੜੀ ਪਹਿਲੀ ਉਹ ਕਾਂਗਰਸ ਵੱਲੋਂ ਲੜੀ ਸੀਗੀ। ਔਰ ਉਸ ਤੋਂ ਪਹਿਲਾਂ ਜਿਹੜਾ ਵਾ ਉਹ ਬੀਏ ਬੀਏ ਜਿਹੜੀ ਉਹਨਾਂ ਬੀਏ ਆਨਰ ਕੀਤੀ ਆ, ਉਹ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ ਕੀਤੀ ਆ, ਔਰ ਐਮਏ ਜਿਹੜੀ ਉਹਨਾਂ ਨੇ ਗੁਰੂ ਨਾਨਕ ਖਾਲਸਾ ਕਾਲਜ ਬੰਬੇ ਤੋਂ ਕੀਤੀ ਆ। ਉਸ ਤੋਂ ਬਾਅਦ ਸਿਆਸਤ ਚ ਆਉਣ ਤੋਂ ਬਾਅਦ ਉਹਨਾਂ ਨੇ ਪੀ ਐਚ ਡੀ ਜਿਹੜੀ ਉਹ ਬੁੰਦੇਲਖੰਡ ਤੋਂ ਕੀਤੀ ਆ। ਔਰ ਉਸ ਤੋਂ ਪਹਿਲਾਂ ਸਿਆਸਤ ਚ ਆਉਣ ਤੋਂ ਪਹਿਲਾਂ ਉਹ ਜਰਨਲਿਸਟ ਰਹੇ ਨੇ, ਉਹ ਪੱਤਰਕਾਰ ਦਾ ਇੱਕ ਰੋਲ ਨਿਭਾਉਂਦੇ ਸੀਗੇ। ਫਿਰ ਰਾਜਾ ਵੜਿੰਗ ਜੀ, ਤੁਸੀਂ ਉਹਨਾਂ ਨੂੰ ਕਿਹੜੇ ਵੇਲੇ ਪੱਠੇ ਪਾਉਂਦੇ ਵੇਖ ਲਿਆ? ਫਿਰ ਤੁਸੀਂ ਅਗਲੇ ਦਿਨ ਸਫਾਈਆਂ ਦਿੰਦੇ ਹੋ ਕਿ ਮੈਂ ਕਹਾਣੀ ਸੁਣਦਾ ਸੀਗਾ। ਇਹ ਕਹਾਣੀਆਂ ਕੋਈ ਬੱਚਿਆਂ ਵਾਲੀਆਂ ਥੋੜੀਆਂ ਨੇ ਵੀ ਚਾਚਾ ਚੌਧਰੀ ਵਾਲੀਆਂ ਕਹਾਣੀਆਂ ਨੇ। ਜੋ ਮਨ ਚ ਆਇਆ, ਜੋ ਤੁਸੀਂ ਪੜ੍ਹ ਲਿਆ ਊਲ ਜਲੂਲ, ਜੋ ਤੁਸੀਂ ਕਾਰਟੂਨ ਪੜ੍ਹ ਲਏ ਤੇ ਉਹ ਬੋਲ ਦਿੱਤਾ। ਉਹ ਇਸ ਤੋਂ ਪਹਿਲਾਂ ਜਰਨਲਿਸਟ ਸੀਗੇ, ਸਿਆਸਤ ਚ ਆਉਣ ਤੋਂ ਪਹਿਲਾਂ ਲੇਖ ਲਿਖਦੇ ਸੀਗੇ। ਉਹਨਾਂ ਲੇਖਾਂ ਕਰਕੇ ਉਹ ਸਿਆਸਤਦਾਨਾਂ ਦੇ ਜਿਹੜਾ ਮਤਲਬ ਨਿਗਾਹ ਦੇ ਵਿੱਚ ਚੜੇ ਸੀ ਜਦੋਂ ਉਹਨਾਂ ਸਿਆਸਤ ਜੁਆਇਨ ਕੀਤੀ ਆ। ਬਾਹਠ ਚੋਂ ਪਹਿਲੀ ਵਾਰੀ ਐਮਪੀ ਬਣਦੇ ਨੇ, ਉੱਨੀ ਸੌ ਸਤਾਹਠ ਦੇ ਵਿੱਚ ਉਹ ਰੋਪੜ ਤੋਂ ਇਲੈਕਸ਼ਨ ਜਿੱਤਦੇ ਨੇ, ਔਰ ਉਸ ਤੋਂ ਬਾਅਦ ਉਹ ਰਾਜਸਥਾਨ ਦੇ ਵਿੱਚ ਜਲੌਰ ਤੋਂ ਇਲੈਕਸ਼ਨ ਲੜਦੇ ਰਹੇ ਔਰ ਅੱਠ ਵਾਰੀ ਉਹ ਐਮਪੀ ਰਹੇ ਨੇ। ਮਤਲਬ ਇਸ ਦੇਸ਼ ਦੇ ਵਿੱਚ, ਇਸ ਪਾਰਲੀਮੈਂਟ ਦੇ ਵਿੱਚ ਅੱਠ ਵਾਰੀ ਉਹਨਾਂ ਨੂੰ ਜਿੱਤਣ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ। ਇਹਦੇ ਨਾਲ ਨਾਲ ਉਹ ਗਵਰਨਰ ਰਹੇ ਨੇ ਬਿਹਾਰ ਦੇ, ਮਿਨਿਸਟਰ ਰਹੇ ਨੇ ਔਰ ਚੇਅਰਮੈਨ ਜਿਹੜੇ S C S T act commission ਆ ਉਹਦੇ ਚੇਅਰਮੈਨ ਰਹੇ ਆ। ਔਰ ਉੱਨੀ ਸੌ ਛਿਆਸੀ ਦੇ ਵਿੱਚ ਮਤਲਬ ਜਦੋਂ ਉਹ ਬਵੰਜਾ ਸਾਲ ਦੇ ਸੀਗੇ ਮੇਰਾ ਖਿਆਲ ਤੇ ਉਹ ਦੇਸ਼ ਦੇ ਮਤਲਬ ਗ੍ਰਹਿ ਮੰਤਰੀ ਬਣਦੇ ਨੇ। ਇਸ ਤੋਂ ਪਹਿਲਾਂ ਉਹ ਖੇਤੀਬਾੜੀ ਮੰਤਰੀ ਵੀ ਰਹੇ, ਉਹ ਖਾਦ ਮੰਤਰੀ ਵੀ ਰਹੇ, ਉਹ ਰੇਲ ਮੰਤਰੀ ਵੀ ਰਹੇ ਔਰ ਉਹ ਖੇਡ ਮੰਤਰੀ ਵੀ ਰਹੇ। ਔਰ ਨਿਮਰਤਾ ਇੰਨੀ ਸੀਗੀ ਵੀ ਜਦੋਂ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਸੁਨੇਹਾ ਲੱਗਾ ਸੀ ਨਾ, ਜਦੋਂ ਸੰਦੇਸ਼ ਗਿਆ ਸੀਗਾ ਤੇ ਗਲ ਦੇ ਵਿੱਚ ਤਖਤੀ ਪਾ ਕੇ ਉਹ ਅਕਾਲ ਤਖਤ ਸਾਹਿਬ ਤੇ ਆਏ ਸੀਗੇ, ਹਰਿਮੰਦਰ ਸਾਹਿਬ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ ਸੀਗੀ। ਇਹ ਸਾਰ ਬੂਟਾ ਸਿੰਘ ਸੀ। ਔਰ ਕਾਂਗਰਸ ਨੂੰ ਦੇਣ ਦੱਸਾਂ, ਤੁਸੀਂ ਕਹਿੰਦੇ ਵੀ ਕਾਂਗਰਸ ਨੇ ਚੁੱਕ ਕੇ ਉਹਨਾਂ ਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾ ਦਿੱਤਾ ਸੀਗਾ। ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਜਨਤਾ ਪਾਰਟੀ ਦੀ ਪੂਰੀ ਲਹਿਰ ਸੀ ਨਾ, ਕਾਂਗਰਸ ਟੁੱਟ ਗਈ ਸੀਗੀ ਔਰ ਵੱਡੇ ਤੋਂ ਵੱਡੇ ਲੀਡਰ ਜਿਹੜੇ ਉਹ ਕਾਂਗਰਸ ਨੂੰ ਛੱਡ ਕੇ ਜਾ ਚੁੱਕੇ ਸੀਗੇ। ਉਸ ਵੇਲੇ ਇੰਦਰਾ ਗਾਂਧੀ ਦੀ ਅਗਵਾਈ 'ਚ, ਜਦੋਂ ਮਤਲਬ ਇੰਦਰਾ ਗਾਂਧੀ ਦੀ ਅਗਵਾਈ ਦੇ ਵਿੱਚ ਕਾਂਗਰਸ ਕੰਮ ਕਰਦੀ ਸੀ, ਇੱਕੋ ਜਨਰਲ ਸਕੱਤਰ ਬਚਿਆ ਸੀਗਾ, ਉਹ ਸੀਗੇ ਸਾਰ ਬੂਟਾ ਸਿੰਘ। ਔਰ ਮਿਹਨਤ ਕਰਕੇ ਤਿੰਨ ਸਾਲ, ਤਿੰਨਾਂ ਸਾਲਾਂ ਬਾਅਦ ਫਿਰ ਉੱਨੀ ਸੌ ਅੱਸੀ ਦੇ ਵਿੱਚ ਦੇਸ਼ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੀ ਸੀ। ਇਹ ਸਾਰ ਬੂਟਾ ਸਿੰਘ ਦੀ ਕਾਂਗਰਸ ਨੂੰ ਦੇਣ ਹੈ। ਔਰ ਸਾਰ ਬੂਟਾ ਸਿੰਘ ਜਿੰਨੇ ਸਾਲ ਐਮਪੀ ਰਹੇ ਆ ਨਾ ਦੇਸ਼ ਦੇ, ਅੱਜ ਤੱਕ ਤੁਹਾਡੀ ਉਨੀ ਉਮਰ ਨਹੀਂ ਹੋਈ ਹੋਣੀ ਰਾਜਾ ਵੜਿੰਗ ਜੀ, ਜਿਨ੍ਹਾਂ ਨੂੰ ਤੁਸੀਂ ਮਤਲਬ ਕਾਲੇ ਰੰਗ ਦਾ ਤੇ ਤੁਸੀਂ ਦੱਸ ਦਿੱਤਾ ਵੀ ਪੱਠੇ ਪਾਉਣ ਵਾਲਾ ਗ੍ਰਹਿ ਮੰਤਰੀ ਬਣਾ ਦਿੱਤਾ ਸੀ। ਔਰ ਕਾਬਲੀਅਤ ਉਸ ਬੰਦੇ ਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗਾ, ਉਸ ਇਨਸਾਨ, ਉਸ ਸ਼ਖਸ ਦੇ ਵਿੱਚ ਕਾਬਲੀਅਤ ਕਿੰਨੀ ਸੀਗੀ ਕਿ ਮੋਦੀ ਸਾਹਿਬ ਨੇ ਇੱਕ ਵਾਰੀ ਐਸਸੀ ਭਾਈਚਾਰੇ ਬਾਰੇ ਕੋਈ ਸ਼ਬਦ ਬੋਲੇ ਸੀਗੇ ਔਰ ਸਾਰ ਬੂਟਾ ਸਿੰਘ ਉਸ ਵੇਲੇ ਜਿਹੜੀ ਆ ਕਮੇਟੀ ਸੀ, ਅਫੇਅਰ ਕਮੇਟੀ, ਜਿਹਨੂੰ ਪਾਰਲੀਮੈਂਟ ਅਫੇਅਰ ਕਮੇਟੀ ਹੈ, ਪੀਏਸੀ ਦੇ ਮੈਂਬਰ ਸੀਗੇ ਔਰ ਨਰਿੰਦਰ ਮੋਦੀ ਕੋਲੋਂ ਜਦੋਂ ਦੇਸ਼ ਮੁੱਖ ਮੰਤਰੀ ਸੀਗੇ ਗੁਜਰਾਤ ਦੇ, ਉਹਨਾਂ ਕੋਲੋਂ ਲਿਖਤੀ ਮਾਫੀ ਮੰਗਾਈ ਸੀ। ਇਹ ਸਾਰ ਬੂਟਾ ਸਿੰਘ ਦੀ ਕਾਬਲੀਅਤ ਸੀਗੀ। ਔਰ ਜਿਹੜੇ ਤੁਸੀਂ ਸ਼ਬਦ ਬੋਲੇ ਆ ਉਹਨਾਂ ਨੂੰ ਐਡਾ ਤੁਸੀਂ ਲਾਈਟਲੀ ਅਗਲੇ ਦਿਨ ਆਪਾਂ ਸੋਫੇ ਤੇ ਬਹਿ ਕੇ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ, ਇਸ ਤਰ੍ਹਾਂ ਨਹੀਂ ਹੈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਤੁਸੀਂ ਪੜ੍ਹੋ ਤੇ ਸਹੀ, ਤੁਹਾਨੂੰ ਕਾਂਗਰਸ ਨੇ ਰੁਤਬਾ ਐਡਾ ਵੱਡਾ ਦੇ ਦਿੱਤਾ ਤੇ ਲਿਆਕਤ ਕੀ ਹੈ ਤੁਹਾਡੇ ਵਿੱਚ? ਦੇਸ਼ 'ਚ ਸਾਡਾ ਜਿਹੜਾ ਸੰਵਿਧਾਨ ਹੈ ਉਹਦੇ ਆਰਟੀਕਲ ਪੰਦਰਾਂ 'ਚ ਪਤਾ ਕੀ ਲਿਖਿਆ? ਕਾਸਟ, ਜਿਹਨੂੰ ਤੁਸੀਂ ਜਾਤ ਪਾਤ ਕਹਿ ਸਕਦੇ ਹੋ, ਰੇਸ ਵੀ ਰੰਗ ਰੂਪ ਦੇ, ਸੈਕਸ ਵੀ ਮੇਲ ਫੀਮੇਲ, ਰੀਜ਼ਨ, ਰਿਲੀਜ਼ਨ ਤੇ ਬਰਥ ਪਲੇਸ ਦੇ ਹਿਸਾਬ ਦੇ ਨਾਲ ਤੁਸੀਂ ਕਿਸੇ ਨਾਲ ਵਿਤਕਰਾ ਨਹੀਂ ਕਰ ਸਕਦੇ, ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਨਾ ਤੁਸੀਂ ਜਾਤ ਪਾਤ ਬਾਰੇ, ਨਾ ਤੁਸੀਂ ਰੰਗ ਨੂੰ ਮਤਲਬ ਭੇਦਭਾਵ ਕਰ ਸਕਦੇ ਹੋ। ਲਿੰਗ ਮੇਲ ਫੀਮੇਲ, ਇਹ ਮੈਂ ਕਹਿ ਰਿਹਾ ਵੀ ਜਿੱਥੇ ਕਿਤੇ ਔਰਤ ਤੇ ਬੰਦਾ ਕੰਮ ਕਰਦੇ ਆ, ਇਸ ਕਰਕੇ ਉਹਦੀ ਤਨਖਾਹ ਜਾਂ ਇਸ ਕਰਕੇ ਬਰਾਬਰਤਾ ਨਹੀਂ ਘੱਟ ਕੀਤੀ ਜਾ ਸਕਦੀ ਵੀ ਉਹ ਔਰਤ ਆ। ਅੱਗੇ ਕਿਸੇ ਰੀਜ਼ਨ ਦੇ ਵਿੱਚ ਖੇਤਰ ਕਰਕੇ ਤੁਸੀਂ ਕਿਸੇ ਨਾਲ ਵਿਤਕਰਾ ਨਹੀਂ ਕਰ ਸਕਦੇ ਵੀ ਕੋਈ ਬੰਦਾ ਕਿੱਥੋਂ ਆਇਆ ਵਾ। ਰਿਲੀਜ਼ਨ ਕਰਕੇ ਤੁਸੀਂ ਕਿਸੇ ਨਾਲ, ਕਿਸੇ ਦੇ ਧਰਮ ਕਰਕੇ ਕਿਸੇ ਨਾਲ ਇਸ ਤਰ੍ਹਾਂ ਦੇ ਸ਼ਬਦ ਨਹੀਂ ਬੋਲ ਸਕਦੇ, ਵਿਤਕਰਾ ਨਹੀਂ ਕਰ ਸਕਦੇ। ਤੁਹਾਡੀ ਜਾਣਕਾਰੀ ਵਧਾ ਰਿਹਾ। ਔਰ ਦੂਜੀ, ਬਰਥ ਪਲੇਸ ਕਰਕੇ ਤੁਸੀਂ ਕਿਸੇ ਦੇ ਨਾਲ ਜਿਹੜਾ ਵਿਤਕਰਾ ਨਹੀਂ ਕਰ ਸਕਦੇ ਕਿ ਬੰਦੇ ਦਾ ਜਨਮ ਜਿਹੜਾ ਵਾ ਉਹ ਕਿਸੇ ਦੇਸ਼ 'ਚ ਕਿਤੋਂ ਦਾ ਵੀ ਹੋਇਆ, ਜਦੋਂ ਉਹਨੂੰ ਭਾਰਤ ਦੀ ਨਾਗਰਿਕਤਾ ਮਿਲ ਗਈ ਆ ਤੇ ਉਹਦੇ ਉੱਤੇ ਤੁਸੀਂ ਇਹੋ ਜਿਹੀ ਟਿੱਪਣੀ ਨਹੀਂ ਕਰ ਸਕਦੇ। ਮਿਸਾਲ ਦੇ ਤੌਰ ਤੇ ਸੋਨੀਆ ਗਾਂਧੀ ਹੋਣਾ ਦਾ ਜਨਮ ਜਿਹੜਾ ਵਾ ਤੁਹਾਡੇ ਮਤਲਬ ਬਿਗ ਬੌਸ ਨੇ, ਉਹਨਾਂ ਦਾ ਜਨਮ ਇਟਲੀ ਦੇ ਵਿੱਚ ਹੋਇਆ, ਉਸ ਤੋਂ ਬਾਅਦ ਉਹ ਇੰਡੀਆ 'ਚ ਆਏ ਨੇ ਤੇ ਉਹਨਾਂ ਦੇ ਉੱਤੇ ਇਹੋ ਜਿਹੀ ਟਿੱਪਣੀ ਨਹੀਂ ਕੀਤੀ ਜਾ ਸਕਦੀ, ਉਹ ਗੈਰ ਸੰਵਿਧਾਨਕ ਹੋਊਗੀ ਔਰ ਉਹਦੇ ਉੱਤੇ ਕੇਸ ਰਜਿਸਟਰਡ ਹੋਊਗਾ। ਔਰ ਜਿਸ ਰੰਗ ਦੇ ਉੱਤੇ ਤੁਸੀਂ ਟਿੱਪਣੀ ਕੀਤੀ, ਜਿਸ ਜਾਤ ਪਾਤ ਦੇ ਉੱਤੇ ਤੁਸੀਂ ਆਪਣੀ ਟਿੱਪਣੀ ਕੀਤੀ, ਆਪਦੀ ਘਟੀਆ ਸੋਚ ਤੇ ਮਾਨਸਿਕਤਾ ਜਿਹੜੀ ਦਰਸਾਈ ਆ, ਮੈਂ ਤੁਹਾਡੀ ਇਹ ਵੀ ਜਾਣਕਾਰੀ ਵਧਾਵਾਂ ਕਿ ਸਾਰ ਬੂਟਾ ਸਿੰਘ ਇਕੱਲੇ ਕਾਲੇ ਰੰਗ ਦੇ ਨਹੀਂ ਸੀ। ਸੱਤ ਸੌ ਕਰੋੜ ਦੀ ਆਬਾਦੀ ਆ ਨਾ ਜੇ ਦੁਨੀਆ ਦੇ ਵਿੱਚ, ਤੇ ਇੱਕ ਸੌ ਵੀਹ ਕਰੋੜ ਜਿਹੜੇ ਲੋਕ ਆ ਉਹ ਕਾਲੇ ਰੰਗ ਦੇ ਨੇ ਦੇਸ਼ ਮਤਲਬ ਇਹ ਦੁਨੀਆ ਦੇ ਵਿੱਚ। ਤੇ ਅੱਜ ਨਹੀਂ, ਸਦੀਆਂ ਤੋਂ ਤੁਹਾਡੇ ਵਰਗੇ ਘਟੀਆ ਮਾਨਸਿਕਤਾ ਵਾਲੇ ਲੋਕ ਜਿਹੜੇ ਆ ਉਹ ਦਲਿਤਾਂ ਨੂੰ, ਗਰੀਬਾਂ ਨੂੰ ਲਤਾੜਨ ਦੀ ਪੂਰੀ ਜਿਹੜੀ ਉਹ ਕੋਸ਼ਿਸ਼ ਕਰਦੇ ਰਹਿੰਦੇ ਆ, ਪਰ ਇਹ ਇਹ ਕਦੀ ਆਪਣੀਆਂ ਮਤਲਬ ਕੋਸ਼ਿਸ਼ਾਂ ਦੇ ਵਿੱਚ ਕਾਮਯਾਬ ਨਹੀਂ ਹੁੰਦੇ। ਗਰੀਬ ਬੰਦਾ ਹਮੇਸ਼ਾ ਹੀ ਜਿਹੜਾ ਵਾ ਉਹ ਵਿਦਰੋਹ ਕਰਦਾ ਵਾ, ਗਰੀਬ ਬੰਦਾ ਜਿਹੜਾ ਹਮੇਸ਼ਾ ਹੀ ਉਹ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਂਦਾ ਵਾ। ਔਰ ਇਹ ਪਹਿਲੀ ਵਾਰੀ ਨਹੀਂ ਹੋਇਆ। ਇਸ ਨਸਲ ਭੇਦ ਦਾ ਜਿਹੜਾ ਸ਼ਿਕਾਰ ਆ ਨਾ, ਉਹ ਤੁਹਾਡੇ ਵਰਗੇ ਸ਼ਿਕਾਰੀ ਕੇਵਲ, ਮਤਲਬ ਜਿਨ੍ਹਾਂ ਨੇ ਉਹ ਸ਼ਿਕਾਰ ਕੀਤਾ, ਉਹ ਕੇਵਲ ਸਰ ਬੂਟਾ ਸਿੰਘ ਹੀ ਇਹਦਾ ਸ਼ਿਕਾਰ ਨਹੀਂ ਹੋਏ, ਸਗੋਂ ਇਹ ਬਹੁਤ ਪੁਰਾਣੀ ਇਹ ਰਵਾਇਤ ਤੇ ਤੁਹਾਡਾ ਜਿਹੜਾ ਹੰਕਾਰ ਆ ਬੜੀ ਦੇਰ ਤੋਂ ਜਿਹੜਾ ਉਹ ਝਲਕਦਾ ਆਉਂਦਾ, ਸਦੀਆਂ ਤੋਂ ਝਲਕਦਾ ਆਉਂਦਾ ਵਾ। ਜਿਹਦੇ ਸਿਰ ਦੇ ਉੱਤੇ, ਜਿਨ੍ਹਾਂ ਦੇ ਸਿਰ ਦੇ ਉੱਤੇ ਕਾਂਗਰਸ ਨੇ ਦੇਸ਼ ਭਰ ਦੇ ਵਿੱਚ ਰਾਜ ਕੀਤਾ ਨਾ ਸੱਤਰ ਸਾਲ, ਉਹ ਉਹ ਰਾਜ ਕੀਤਾ ਉਹਨਾਂ ਦਲਿਤਾਂ ਦੇ ਸਿਰ ਦੇ ਉੱਤੇ। ਔਰ ਜਿਹਨੂੰ ਕਾਂਗਰਸ ਆਪਣਾ ਆਈਡਲ ਮੰਨਦੀ ਆ, ਮਹਾਤਮਾ ਗਾਂਧੀ, ਜਿਨ੍ਹਾਂ ਨੂੰ ਉਹਨਾਂ ਰਾਸ਼ਟਰ ਪਿਤਾ ਦਾ ਖਿਤਾਬ ਦਿੱਤਾ ਦੇਸ਼ ਦੇ ਵਿੱਚ, ਉਹਨਾਂ ਦੀ ਉਹਨਾਂ ਨੂੰ ਆਈਡਲ ਮੰਨ ਕੇ ਉਹਨਾਂ ਦੀਆਂ ਨੀਤੀਆਂ ਨੂੰ ਲੈ ਕੇ ਅੱਜ ਤੱਕ ਉਹ ਦੇਸ਼ ਦੇ ਵਿੱਚ ਰਾਜ ਕਰਨ ਡਏ ਆ। ਉਸ ਤੋਂ ਪਹਿਲਾਂ ਉਹ ਵੀ ਇਹਦਾ ਸ਼ਿਕਾਰ ਹੋਏ ਆ। ਸਾਊਥ ਅਫਰੀਕਾ ਦੇ ਵਿੱਚ ਇੱਕ ਵਾਰੀ ਮਹਾਤਮਾ ਗਾਂਧੀ ਨੂੰ ਟ੍ਰੇਨ ਦੇ ਵਿੱਚੋਂ ਲਾਹ ਦਿੱਤਾ ਗਿਆ ਸੀਗਾ, ਰੰਗ ਕਰਕੇ ਵੀ ਕਾਲੇ ਰੰਗ ਦਾ ਬੰਦਾ ਵਾ ਤੇ ਉਹਨੂੰ ਟ੍ਰੇਨ ਦੇ ਵਿੱਚੋਂ ਥੱਲੇ ਲਾਹ ਦਿੱਤਾ ਸੀਗਾ। ਔਰ ਮਹਾਤਮਾ ਗਾਂਧੀ ਨੇ ਪਹਿਲਾ ਜਿਹੜਾ ਸੱਤਿਆਗ੍ਰਹਿ ਆ ਉੱਥੋਂ ਸ਼ੁਰੂ ਕੀਤਾ ਸੀਗਾ। ਔਰ ਸਾਊਥ ਅਫਰੀਕਾ ਦੇ ਵਿੱਚ ਨੈਲਸਨ ਮੰਡੇਲਾ ਉਹ ਜਿਹੜੇ ਆ ਉਹ ਮਹਾਤਮਾ ਗਾਂਧੀ ਨੂੰ, ਆ ਕਿਤਾਬ 'ਚ ਲਿਖਿਆ, ਮੈਂ ਬਿਨਾਂ ਪੜ੍ਹੇ ਨਹੀਂ ਗੱਲਾਂ ਕਰਦਾ, ਇਸ ਕਿਤਾਬ ਦੇ ਵਿੱਚ ਲਿਖਿਆ ਵੀ ਉਹ ਮਹਾਤਮਾ ਗਾਂਧੀ ਨੂੰ ਆਪਣਾ ਆਈਡਲ ਮੰਨਦੇ ਸੀਗੇ। ਉਹਨਾਂ ਨੇ ਜਿਹੜਾ ਆਪਣਾ ਸੱਤਿਆਗ੍ਰਹਿ ਕਾਲੇ ਤੇ ਆ ਜਿਹੜਾ ਵਿਤਕਰਾ ਮਿਟਾਉਣ ਵਾਲਾ ਸੀਗਾ, ਵਾਈਟ ਜਿਹੜੀ ਸਕਿਨ ਆ ਤੇ ਬਲੈਕ ਸਕਿਨ ਦਾ, ਇਹ ਨੈਲਸਨ ਮੰਡੇਲਾ ਨੇ ਮਹਾਤਮਾ ਗਾਂਧੀ ਤੋਂ ਇੰਸਪਾਇਰ ਹੋ ਕੇ ਜਿਹੜਾ ਉਹ ਸੱਤਿਆਗ੍ਰਹਿ ਸ਼ੁਰੂ ਕੀਤਾ ਸੀਗਾ। ਔਰ ਨੈਲਸਨ ਮੰਡੇਲਾ ਸਕੁਏਅਰ ਆ ਜਿਹੜਾ ਸਾਊਥ ਅਫਰੀਕਾ ਦੇ ਵਿੱਚ, ਉੱਥੇ ਨੈਲਸਨ ਮੰਡੇਲਾ ਦੇ ਨਾਲ ਮਹਾਤਮਾ ਗਾਂਧੀ ਦਾ ਬੁੱਕ ਬੁੱਤ ਜਿਹੜਾ ਉੱਥੇ ਲੱਗਾ ਹੋਇਆ ਵਾ। ਇਹ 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 ਤੁਹਾਡਾ ਮਤਲਬ ਵਿਤਕਰਾ ਮਨਾਉਣ ਦੀ ਤੁਹਾਡੀ ਕਾਂਗਰਸ ਨੇ ਤੇ ਸਭ ਤੋਂ ਪਹਿਲਾਂ ਇਹ ਸ਼ੁਰੂਆਤ ਕੀਤੀ। ਉਸ ਤੋਂ ਅੱਗੇ ਆ ਜਾਓ, ਆ ਮਾਰਟਿਨ ਲੂਥਰ ਦੀ ਇੱਕ ਬੁੱਕ ਹੈ, ਉਹਦੇ ਵਿੱਚ ਉਹ ਮੰਨਦੇ ਆ ਕਿ ਉਹ ਅਮਰੀਕਨ ਲੀਡਰ ਰਹੇ ਆ ਬਹੁਤ ਵੱਡੇ ਮਾਰਟਿਨ ਲੂਥਰ। ਅਟਲਾਂਟਾ ਦੇ ਵਿੱਚ, ਅਮਰੀਕਾ ਦੇ ਵਿੱਚ ਇੱਕ ਬੱਸ ਬਾਈਕਾਟ ਜਿਹੜਾ ਸੱਤਿਆਗ੍ਰਹਿ ਸ਼ੁਰੂ ਕੀਤਾ ਸੀ, ਜਿਹੜਾ ਅੰਦੋਲਨ ਸ਼ੁਰੂ ਕੀਤਾ ਸੀਗਾ, ਉਹ ਮਾਰਟਿਨ ਲੂਥਰ ਨੇ ਕੀਤਾ ਸੀ। ਕਿਉਂਕਿ ਰੋਜ਼ਾ ਨਾਂ ਦੀ ਇੱਕ ਅਮਰੀਕਨ ਜਿਹੜੀ ਔਰਤ ਸੀਗੀ, ਅਫਰੀਕਨ ਅਮਰੀਕਨ ਔਰਤ ਸੀਗੀ, ਉਹਨੂੰ ਬੱਸਾਂ ਦੇ ਵਿੱਚ ਇਹ ਕਾਨੂੰਨ ਹੁੰਦਾ ਸੀਗਾ ਵੀ ਅਗਲੀਆਂ ਸੀਟਾਂ ਦੇ ਉੱਤੇ ਵਾਈਟ ਸਕਿਨ ਵਾਲੇ ਬਹਿਣਗੇ ਔਰ ਪਿਛਲੀਆਂ ਸੀਟਾਂ ਦੇ ਉੱਤੇ ਜਿਹੜੇ ਕਾਲੇ ਲੋਕ ਬਹਿਣਗੇ। ਉਸ ਔਰਤ ਨੇ ਮਨਾ ਕਰ ਦਿੱਤਾ ਸੀਗਾ ਅਗਲੀ ਸੀਟ ਤੋਂ ਉੱਠਣ ਲਈ ਔਰ ਮਾਰਟਿਨ ਲੂਥਰ ਨੇ ਇਹ ਮੁਹਿੰਮ ਚਲਾਈ ਸੀ, ਉਹਨੂੰ ਬੱਸ ਬਾਈਕਾਟ ਦਾ ਨਾਂ ਦਿੱਤਾ ਗਿਆ ਸੀ। ਉਹ ਵੀ ਆਪਣੀ ਬੁੱਕ ਦੇ ਵਿੱਚ ਲਿਖਦੇ ਆ ਕਿ ਮੈਂ ਮਹਾਤਮਾ ਗਾਂਧੀ ਤੋਂ ਇੰਸਪਾਇਰ ਹੋ ਕੇ ਵੀ ਇਹ ਨਾਨ ਵਾਇਲੈਂਟ ਮੂਵਮੈਂਟ ਸੀਗੀ, ਇਹਨੂੰ ਜਿਹੜਾ ਮੈਂ ਉਹਨਾਂ ਤੋਂ ਸਿੱਖਿਆ ਵਾ ਤੇ ਇਹ ਜਿਹੜਾ ਮੈਂ ਅੰਦੋਲਨ ਦੇ ਵਿੱਚ ਉਹ ਕਾਮਯਾਬ ਵੀ ਹੋਏ ਔਰ ਬਹੁਤ ਜਗ੍ਹਾ ਦੇ ਉੱਤੇ ਵਿਤਕਰਾ ਮੁੱਕਾ ਵੀ। ਮੈਂ ਮਹਾਤਮਾ ਗਾਂਧੀ ਦਾ ਫਾਲੋਅਰ ਨਹੀਂ, ਮੇਰੀ ਕਿਤੇ ਇਸ ਵੀਡੀਓ ਤੋਂ ਇਹ ਨਾ ਸਮਝ ਲਿਆ ਜਾਵੇ ਮੈਂ ਸ਼ਹੀਦ ਭਗਤ ਸਿੰਘ ਦਾ ਫਾਲੋਅਰ ਹਾਂ, ਪਰ ਮੈਂ ਇਤਿਹਾਸ ਤੇ ਜੋ ਜੋ ਅੰਦੋਲਨ ਹੋਇਆ ਉਹਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਰਾਜਾ ਵੜਿੰਗ ਨੂੰ ਕਾਂਗਰਸ ਨੇ ਦਲਿਤਾਂ ਦੇ ਸਿਰ ਦੇ ਉੱਤੇ ਸੱਤਰ ਸਾਲ ਰਾਜ ਕੀਤਾ। ਉਹਦੀ ਇੱਕ ਮਿਸਾਲ ਹੋਰ ਦਵਾਂ, ਸੋਨੀਆ ਗਾਂਧੀ ਨੇ ਵੀ ਇਸ ਫਾਰਮੂਲੇ ਦੇ ਉੱਤੇ ਕੰਮ ਕੀਤਾ। ਇੱਕ ਰਾਣੀ ਸਿੰਘ ਨੇ ਬੁੱਕ ਲਿਖੀ ਆ ਦੋ ਹਜ਼ਾਰ ਗਿਆਰਾਂ ਦੇ ਵਿੱਚ, ਉਹ ਮੈਂ ਸਾਰੀ ਪੜ੍ਹੀ ਆ। ਉਹ ਸੋਨੀਆ ਗਾਂਧੀ ਦੀ ਜੀਵਨੀ ਦੇ ਉੱਤੇ ਕਿਤਾਬ ਹੈ ਕਿ An Extraordinary Life An Indian Destiny। ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਾਣੀ ਸਿੰਘ ਨੇ ਕਿਤਾਬ ਲਿਖੀ ਆ। ਜਦੋਂ ਸੋਨੀਆ ਗਾਂਧੀ ਉਹ ਦੱਸਦੇ ਨੇ ਵੀ ਜਦੋਂ ਮੈਂ ਪ੍ਰਧਾਨ ਬਣਦੀ ਆ ਉੱਨੀ ਸੌ ਅਠਾਨਵੇਂ ਦੇ ਵਿੱਚ ਕਾਂਗਰਸ ਦੀ, ਸੀਤਾਰਾਮ ਕੇਸਰੀ ਨੂੰ ਢਾਹ ਕੇ, ਤੇ ਰਾਣੀ ਸਿੰਘ ਦੀ ਕਿਤਾਬ 'ਚ ਦਾ ਪੂਰਾ ਜ਼ਿਕਰ ਆ, ਕਿਤੇ ਟਾਈਮ ਲੱਗਾ ਤੇ ਇਹਨੂੰ ਪੜ੍ਹਿਓ। ਉਹਦੇ ਵਿੱਚ ਉਹ ਦੱਸਦੇ ਆ ਵੀ ਸਭ ਤੋਂ ਪਹਿਲਾਂ ਪ੍ਰਧਾਨ ਬਣਨ ਤੋਂ ਪਹਿਲਾਂ, ਪ੍ਰਧਾਨ ਬਣਨ ਤੋਂ ਬਾਅਦ ਦੇਸ਼ ਦੇ ਵਿੱਚ ਬਹੁਤ ਵੱਡੇ ਲੀਡਰ ਹੋਏ ਆ, ਜਿਨ੍ਹਾਂ ਕੋਲ ਬਹੁਤ ਸਾਰੇ ਲੋਕ ਸਿੱਖਿਆ ਲੈਂਦੇ ਰਹੇ, ਉਹਨਾਂ ਨੂੰ ਫੋਲੋ ਕਰਦੇ ਰਹੇ ਆ। ਸਾਰ ਹਰਕਿਸ਼ਨ ਸੁਰਜੀਤ ਉਸ ਬੁੱਕ ਦੇ ਵਿੱਚ ਉਹ ਲਿਖਦੀ ਆ, ਰਾਣੀ ਸਿੰਘ ਸੋਨੀਆ ਗਾਂਧੀ ਨੂੰ ਪੁੱਛ ਕੇ, ਉਹਨਾਂ ਆਪਣੀ ਜੀਵਨੀ ਆਪ ਹੀ ਦੱਸੀ ਉਹਨਾਂ ਨੂੰ, ਉਹਦੇ ਵਿੱਚ ਉਹ ਦੱਸਦੇ ਆ ਵੀ ਮੈਂ ਪ੍ਰਧਾਨ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਸ਼੍ਰੀ ਹਰਕਿਸ਼ਨ ਸਿੰਘ ਸੁਰਜੀਤ ਉਹਨਾਂ ਦੇ ਘਰ ਗਈ ਆ, ਉਹਨਾਂ ਨੂੰ ਮੈਂ ਕਿਹਾ ਜੀ ਮੈਨੂੰ ਕੋਈ ਸਿੱਖਿਆ ਦਿਓ ਤਾਂ ਜੋ ਮੈਂ ਕਾਮਯਾਬ ਹੋ ਸਕਾਂ, ਤੇ ਉਹਨਾਂ ਨੇ ਦੋ ਨਸੀਹਤਾਂ ਦਿੱਤੀਆਂ, ਉਹ ਬੁੱਕ ਦੇ ਵਿੱਚ ਇਹ ਦਰਜ ਆ। ਇੱਕ ਤੇ ਹਰਕਿਸ਼ਨ ਸੁਰਜੀਤ ਉਹਨਾਂ ਨੂੰ ਕਿਹਾ ਕਿ ਤੂੰ ਜ਼ਿੰਦਗੀ ਦੇ ਵਿੱਚ ਸੰਪਰਦਾਇਕ ਪੰਗਿਆਂ ਦੇ ਵਿੱਚ ਨਹੀਂ ਪੈਣਾ, ਮੇਰਾ ਖਿਆਲ ਉਹ ਸੋਨੀਆ ਗਾਂਧੀ ਅੱਜ ਤੱਕ ਪਏ ਵੀ ਨਹੀਂ। ਔਰ ਦੂਜੀ ਸਿੱਖਿਆ ਉਹਨਾਂ ਨੂੰ ਉਹਨਾਂ ਨੂੰ ਇਹ ਦਿੱਤੀ ਸੀ ਕਿ ਗਰੀਬ ਤੇ ਐਸਸੀ ਭਾਈਚਾਰੇ ਨੂੰ ਹਮੇਸ਼ਾ ਆਪਣੇ ਨਾਲ ਜੋੜ ਕੇ ਰੱਖਣਾ ਵਾ, ਇਹਦਾ ਖਿਆਲ ਕਰਨਾ ਵਾ। ਔਰ ਸੋਨੀਆ ਗਾਂਧੀ ਨੇ ਕਾਂਗਰਸ ਜਦੋਂ ਅਗਵਾਈ ਕਰਦੇ ਰਹੇ ਆ, ਇਸੇ ਨਸੀਹਤ ਦੇ ਉੱਤੇ ਕੰਮ ਕਰਦੇ ਹੋਏ, ਹਰਕਿਸ਼ਨ ਸੁਰਜੀਤ ਦੀ ਜਿਹੜੀ ਨਸੀਹਤ ਸੀ ਉਹਨੂੰ ਫੋਲੋ ਕਰਦੇ ਹੋਏ ਦੇਸ਼ ਦੇ ਵਿੱਚ ਉਸ ਤੋਂ ਬਾਅਦ ਦਸ ਸਾਲ ਰਾਜ ਕੀਤਾ, ਜਿਨ੍ਹਾਂ ਨੂੰ ਆਪਾਂ ਵਿਦੇਸ਼ੀ ਕਹਿ ਦਿੰਦੇ ਸੀਗੇ। ਦਸ ਸਾਲ ਸੋਨੀਆ ਗਾਂਧੀ ਨੇ, ਚਾਹੇ ਰਾਜ ਸਾਰ ਮਨਮੋਹਨ ਸਿੰਘ ਕਰਦੇ ਰਹੇ ਆ, ਇਲੈਕਸ਼ਨ ਸੋਨੀਆ ਗਾਂਧੀ ਦੇ ਨਾਂ ਦੇ ਉੱਤੇ ਜਿੱਤੀ ਗਈ ਸੀ। ਪੁਰਾਣੀ ਕਾਂਗਰਸ ਨੇ ਸਾਰ ਬੂਟਾ ਸਿੰਘ ਵਰਗੇ ਲੋਕ ਜਿਹੜੇ ਖੜੇ ਕੀਤੇ ਤੇ ਦੇਸ਼ 'ਚ ਸੱਤਰ ਸਾਲ ਰਾਜ ਕੀਤਾ, ਤੇ ਹੁਣ ਜਿਹੜੀ ਕਾਂਗਰਸ ਆ ਉਹਨੇ ਤੇਰੇ ਵਰਗੇ ਚਾਪਲੂਸ ਖੜੇ ਕੀਤੇ ਤੇ ਦੇਸ਼ ਭਰ ਦੇ ਵਿੱਚ ਅੱਜ ਕਾਂਗਰਸ ਦਾ ਬੇੜਾ ਗਰਕ ਹੋ ਗਿਆ ਵਾ। ਮੈਂ ਹੋਰ ਤੁਹਾਨੂੰ ਯਾਦ ਕਰਾਵਾਂ, ਤਿੰਨ ਚਾਰ ਦਿਨ ਪੁਰਾਣੀ ਗੱਲ ਆ, ਬਿਹਾਰ 'ਚ ਇਲੈਕਸ਼ਨ ਚੱਲਣ ਡਈ ਆ। ਅੱਜ ਵੀ ਜਿਹੜੇ ਤੁਹਾਡੇ ਸੁਪਰ ਬੌਸ ਆ ਰਾਹੁਲ ਗਾਂਧੀ, ਬਿਹਾਰ ਦੇ ਵਿੱਚ ਦਲਿਤਾਂ ਦੇ ਨਾਲ ਪਾਣੀ 'ਚ ਚੁੱਭੀਆਂ ਮਾਰ ਕੇ ਜਿਹੜੇ ਮੱਛੀ ਫੜਨ ਵਾਲੇ ਆ, ਉਹਨਾਂ ਦੇ ਨਾਲ ਪਾਣੀ ਦੇ ਵਿੱਚੋਂ ਆਪਣਾ ਜਿਹੜਾ ਗਵਾਚਾ ਅਕਸ ਆ ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ, ਔਰ ਤੂੰ ਦਲਿਤਾਂ ਦਾ ਜਿਹੜਾ ਉਹ ਘਟੀਆ ਮਜ਼ਾਕ ਉਡਾ ਰਿਹਾ ਵਾ। ਆਪਾਂ ਤੇ ਕਹਿ ਦਿੱਤਾ ਸਾਰ ਬੂਟਾ ਸਿੰਘ ਪੱਠੇ ਪਾਉਂਦੇ ਪਾਉਂਦੇ ਨੂੰ ਕਾਲੇ ਰੰਗ ਦੇ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾ ਦਿੱਤਾ। ਮੈਂ ਤੈਨੂੰ ਵੀ ਪੁੱਛਣਾ ਚਾਹੁੰਦਾ ਰਾਜਾ ਵੜਿੰਗ ਵੀ ਘੱਟ ਤੂੰ ਦੱਸ ਵੀ ਤੇਰੇ ਨਾਲ ਕਾਂਗਰਸ ਨੇ ਤੈਨੂੰ ਕੋਈ ਘੱਟ ਦਿੱਤਾ ਵਾ? ਕਾਂਗਰਸ ਪ੍ਰਧਾਨ ਬਣਨ ਤੋਂ ਪਹਿਲਾਂ।